चढ़ती कला पंजाब न्यूज तब का स्वागत है शुगर मिल पन्या लंबे समय तो लटकती आ रही चेयरमैन की कुर्सी का अज कांग्रेस पार्टी मलकीत कौर ताज सज्या है जिस कारण कांग्रेस पार्टी की समुची लीडरशिप खुशी का माहौल पाया गया इस मौके से मैंबर पार्लीमेंट सुखजिंदर रंधावा विधायका अरुणा चौधरी विधायक बरिंदर पाहड़ा त्रिपत राजेन्द्र सिंह बाजवा ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਸਚਾਈ ਦੀ ਜਿੱਤ ਹੋਈ ਹੈ ਇਸ ਮੌਕੇ ਉਹਨਾਂ ਨਵੀਂ ਚੇਅਰਪਰਸਨ ਮਲਕੀਤ ਕੌਰ ਤੋਂ ਇਲਾਵਾ ਸਮੁੱਚੀ ਕਾਂਗਰਸੀ ਲੀਡਰਸ਼ਿਪ ਨੂੰ ਵਧਾਈ ਵੀ ਦਿੱਤੀ ਇਸ ਮੌਕੇ ਤੇ ਬੋਲਦਿਆਂ ਕਾਂਗਰਸੀ ਲੀਡਰਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਕਿਸਾਨਾਂ ਅਤੇ ਆਮ ਲੋਕਾਂ ਨਾਲ ਧੋਖਾ ਕੀਤਾ ਹੈ ਅਤੇ ਲੋਕ ਇਹਨਾਂ ਦੀਆਂ ਚਾਲਾਂ ਵਿੱਚ ਨਹੀਂ ਆਉਣਗੇ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਤੇ ਕੋਈ ਨੌਕਰੀ ਨਹੀਂ ਦਿੱਤੀ ਸਿਰਫ ਦਿੱਲੀ ਦੇ ਇਮਾਨਦਾਰ ਲੀਡਰਾਂ ਨੂੰ ਪੰਜਾਬ ਦਾ ਪਰਿਵਾਰੀ ਲਾ ਕੇ ਸਿਰਫ ਉਹਨਾਂ ਨੂੰ ਹੀ ਨੌਕਰੀ ਦਿੱਤੀ ਹੈ। ਉੱਥੇ ਹੀ ਇਸ ਮੌਕੇ ਸੁਖਜਿੰਦਰ ਰੰਦਾਵਾ ਨੇ ਕਿਹਾ ਕਿ ਸਾਡੀ ਸਰਕਾਰ ਵੱਲੋਂ ਜਾਰੀ ਫੰਡਾ ਦੇ ਨਾਲ ਹੀ ਮਿਲਦਾ ਕੰਮ ਨਾਪਰੇ ਚੜਿਆ ਹੈ ਇਸ ਸਰਕਾਰ ਵੱਲੋਂ ਕੋਈ ਵੀ ਮਿਲਦਾ ਕੰਮ ਨਹੀਂ ਕਾਰਵਾਈਆਂ ਗਿਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਇਹ ਸਤਿਕਾਰ ਜੋਗ ਮੈਡ ਮਰਨਾ ਚੌਧਰੀ ਦਾ ਬਰਿੰਦਰਜੀ ਸੇਪਾਰਾ ਸਦਾ ਸਿੰਘ ਜੀ ਬਿੰਦਾਵਾਜੀ ਅਤੇ ਆਪਣੇ ਇਕੱਲੇ ਸ਼ਬਾਨਾ ਜਤਾ ਬਾਜਵਾ ਸਾਹਿਬ ਦਾ ਸਾਰਿਆਂ ਦੇ ਤਰਫੋਂ ਤੁਹਾਨੂੰ ਅਧਕਾਰ ਦੇ ਜਿਨ੍ਹਾਂ ਨੇ ਸਾਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਜਿਨ੍ਹਾਂ ਦੀ ਵੀ ਕਿਸਾਨਾਂ ਨੂੰ ਕੋਈ ਮੁਸ਼ਕਲ ਆਏਗੀ ਪਹਿਲ ਦੇ ਆਧਾਰ ਤੇ ਉਹਨਾਂ ਦੇ ਇਹ ਟਰਾਲੀਆਂ ਸਾਨੂੰ ਦਿਖਾਉਣ ਦੀ ਬਜਾਏ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਜਿਨ੍ਹਾਂ ਨੇ 슈ਗਰ ਮਿਲ ਰੁਕੀ ਹੈ ਉਹਨਾਂ ਨੂੰ ਇਹ ਜਾ ਕੇ ਦਿਖਾਉਣਾ ਏ ਦਾ ਇਹਦਾ ਮਤਲਬ ਦਾ ਕਿ ਜਿਹੜਾ ਮਰਜੀ ਲੀਡਰ ਆ ਉਹਨਵਾਜ ਹੀ ਸਾਡੇ ਨਾਲ ਆ ਹੋਰਗਾ ਇਹ ਕੋਸ਼ਿਸ਼ ਕਰਨੀ ਪੈਗੀ ਇਥੋਂ ਦੇ ਜਿਹੜੇ ਐਮਐਲਏ ਨੇ ਪੋ ਇਥੋਂ ਬਣੇ ਕਿਉਂਕਿ ਉਦੋਂ ਸਭ ਤੋਂ ਵੱਧ ਜਗENDER ਪਾਲ ਹੋਣਾ ਵੀ ਜਿੱਥੇ ਚੌਧਰੀ ਸਾਹ ਪੂਜਾ ਬਰਿੰਦਰ ਪਾੜਾ ਬਾਏ ਬਾਜਵਰ ਸਾਹਿਬ ਇਹਨਾਂ ਨੇ ਬਟਾਲੇ ਦੀ 슈ਗਰ ਮਿਲ ਚ ਜੇ ਅੱਜ ਬਟਾਲੇ ਦੀ 슈ਗਰ ਮਿਲ ਖੜੀਆ ਤੋਂ ਬਾਜਵਰ ਕਰਕੇ ਖੜੀਆ ਅਸੀਂ ਰਸਤੇ 'ਚ ਗੱਲ ਕਰਕੇ ਕਰਦੇ ਆਉਂਦੇ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹਨਾਂ ਸਾਰੀਆਂ ਸ਼ੂਗਰ ਮਿਲਾਂ ਦਾ ਭੋਗ ਫਾ ਦਿੱਤਾ ਸੀ ਤੇ ਉਹਨਾਂ ਨੂੰ ਆ ਕੇ ਇੱਕ ਸ਼ੂਗਰ ਮਿਲ ਪਿਛਲੇ 5 5 ਸਾਲ ਚ ਅਸੀਂ ਵਿਖਣ ਨਹੀਂ ਦਿੱਤੀ ਤੇ ਇਹ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਸਾਨੀ ਲਾਇਵਨ ਪੰਧਾ ਔਰ ਜੇ ਅਸੀਂ ਇਹ ਸਾਰੀਆਂ ਚੀਜ਼ਾਂ ਚਲਾਵਾਂਗੇ ਤੇ ਸ਼ੂਗਰ ਮਿਲ ਵੀ ਚੱਲੇਗੀ ਤੇ ਕਿਸਾਨਾਂ ਦੀ ਪੇਮੈਂਟ ਜਿਹੜੀ ਕਹਿੰਦੇ ਕਿ ਸਾਨੂੰ ਸਾਲ-ਸਾਲ ਨੂੰ ਦੀ ਇਹ ਪੇਮੈਂਟ ਵੀ ਔਨ ਸਪਾਟ ਹੋਏਗਾ ਅੱਜ ਆ ਅਸੀਂ ਸਾਰੇ ਥੱਲੋਂ ਜ਼ਮੀਨ ਨਾਲ ਜੁੜੇ ਹੋਏ ਲੀਡਰ ਆ ਔਰ ਲੀਡਰ ਨਾਲ ਉਹ ਜੇ ਵਰਕਰ ਸ਼ਬਦ ਨੂੰ ਯੂਜ਼ ਕਰਾਂ ਤੇ ਓ ਜਿਆਦਾ ਬੈਟਰ ਰਹੂਗਾ ਵਰਕਰੀ ਕਰਕੇ ਤੇ ਅੱਜ ਇਸ ਜਗ੍ਹਾ ਤੇ ਪਹੁੰਚੇ ਆਂ ਲੋਕਾਂ ਨਾਲ ਰੂਟਸ ਦੇ ਨਾਲ ਜੁੜੇ ਹੋਏ ਆਂ ਔਰ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਰਦਾਰ ਸੁਖਵਿੰਦਰ ਸਿੰਘ ਰੰਧਾਵਾ ਜੀ ਦਾ ਔਰ ਸਮੁੱਚੇ ਸਾਡੇ ਸੀਨੀਅਰ ਲੀਡਰ ਅੱਜ ਇੱਥੇ ਪਹੁੰਚਿਆrna ਚੌਧਰੀ ਜੀ ਤ੍ਰਿਪਰਿੰਦਿਆਂ ਦਾ ਬਾਜਵਾ ਜੀ ਔਰ ਖਾਸ ਤੌਰ ਤੇ ਮੈਂ ਵਧਾਈ ਦਿੰਦਾ ਸਮੁੱਚੇ ਡਾਇਰੈਕਟਰਾਂ ਨੂੰ ਜਿਨ੍ਹਾਂ ਦੇ ਬਦੌਲਤ ਅੱਜ ਜਿਹੜੀ ਚੋਣ ਨਿਪਰੇ ਚੜੀ ਆ ਸ਼੍ਰੀਮਤੀ ਮਲਕੀਤ ਕੌਰ ਜੀ ਚੇਅਰਮੈਨ ਬਣੇ ਨੇ 슈ਗਰ ਮਿਲ ਪਲਿਆੜ ਗੁਰਦਾਸਪੁਰ ਦੇ ਔਰ ਸਰਦਾਰ ਪਰਮਜੀਤ ਸਿੰਘ ਮਾਂਦਿਆਂ ਤੋਂ ਇਹ ਬਣੇ ਨੇ ਵਾਈਸ ਚੇਅਰਮੈਨ ਔਰ ਬੜੀ ਖੁਸ਼ੀ ਦੀ ਗੱਲ ਆ ਕਿ ਇਹ ਤਕਰੀਬਨ ਬੜੀ ਜੱਦੋਜਹਦ ਸਾਲ ਡੇਢ ਸਾਲ ਤੋਂ ਚੱਲ ਰਹੀ ਸੀ ਤੇ 5-6 ਵਾਰ ਇਲੈਕਸ਼ਨ ਪੋਸਟਪੋਨ ਸਰਕਾਰ ਵੱਲੋਂ ਕੀਤੀ ਜਾਂਦੀ ਰਹੀ ਆ ਕਦੇ ਜੀਐਮ ਬਿਮਾਰ ਪੈ ਜਾਂਦਾ ਰਿਹਾ ਕਦੇ ਡੀਆਰ ਬਿਮਾਰ ਪੈ ਜਾਂਦਾ ਰਿਹਾ ਤੇ ਮੈਂ ਤੇ ਪਿਛਲੀ ਵਾਰ ਆਇਆ ਸੀ ਆਪ ਜਦੋਂ ਪਤਾ ਲੱਗਾ ਕਿ ਜੀਐਮ ਸਾਹਿਬ ਬਹੁਤ ਬਿਮਾਰ ਹੋ ਗਏ ਮੈਂ ਉਹ ਆਪ ਆਇਆ ਤੇ ਮੈਂ ਪੁੱਛਿਆ ਵੀ ਵੀ ਮੈਂ ਹੈਗੇ ਵੀ ਆ ਕਿ ਜਾਂ ਕਿਤੇ ਜਿਆਦਾ ਕਿਤੇ ਸੀਰੀਅਸ ਦਾ ਕੰਮ ਹੋਵੇ ਵੀ ਮੈਂ ਪਤਾ ਲੈਣਾ ਸਾਡਾ ਫਰਜ਼ ਬਣਦਾ ਮੇਰੇ ਖਿਆਲ ਇਹਨਾਂ ਤੋਂ ਪਹਿਲੇ ਜੀਐਮ ਸੀਗੇ ਇਹ ਬਾਅਦ ਚ ਆਏ ਆ ਤੇ ਉਹ ਫਿਰ ਇੱਥੇ ਆ ਕੇ ਪਤਾ ਲੱਗਾ ਵੀ ਨਹੀਂ ਜੀਐਮ ਸਾਹਿਬ ਦੀ ਤਪੀਰ ਠੀਕ ਆ ਬਟ ਸਰਕਾਰ ਦੀ ਤਪੀਰ ਜਿਹੜੀ ਆ ਉਹ ਖਰਾਬ ਆ ਮੈਂ ਇਹ ਕਹਿਣਾ ਕਿ ਜਿੱਥੇ ਡੈਮੋਕਰੈਟਿਕ ਚੀਜ਼ਾਂ ਨੇ ਜਿਹੜੀਆਂ ਡੈਮੋਕਰੇਸੀ ਵੋਟਾਂ ਦੇ ਨਾਲ ਚੁਣੀਆਂ ਜਾਂਦੀਆਂ ਉਹ ਉਹ ਚੀਜ਼ਾਂ ਜਿਹੜੀਆਂ ਸਰਕਾਰ ਠੀਕ ਆ ਸਰਕਾਰ ਤੁਹਾਡੀ ਹੈਗੀ ਆ ਪਰ ਤੁਸੀਂ ਨਾਲ ਦੀ ਨਾਲ ਇਹ ਦੇਖੋ ਕਿ ਪਨਿਆਰ 슈ਗਰ ਮਿਲ ਜਿਹੜੀ ਸੁਭਿੰਦਰ ਸਿੰਘ ਰੰਧਾਵਾ ਨੇ ਇਹਨੂੰ ਅਪਗ੍ਰੇਡ ਕੀਤਾ ਔਰ ਇਹ ਇੰਨਾ ਵੱਡਾ ਸਟੈਪ ਸੀਗਾ ਔਰ ਤੁਸੀਂ ਜਦੋਂ ਦੀ 3 ਸਾਲ ਸਰਕਾਰ ਆਈ ਆ ਉੱਥੇ ਦੀ ਉੱਥੇ ਮਿਲ ਖੜੀ ਆ ਨਾ ਕੋ ਚੱਲ ਨਹੀਂ ਪਾਈ ਔਰ ਮਹਿਜ ਮੇਰੇ ਖਿਆਲ 35-40 ਕਰੋੜ ਰੁਪਏ ਹੋਰ ਚਾਹੀਦਾ ਤੇ ਇਹ ਮਿਲ ਜਿਹੜੀ ਆ ਚਾਲੂ ਹੋ ਜਾਂਦੀ ਆ ਬਾਹਰ ਟਰੈਕਟਰਾਂ ਦੀਆਂ ਲਾਈਨਾਂ ਲੱਗਣੀਆਂ ਹਟ ਜਾਣਗੀਆਂ ਪਰ ਇਹਨਾਂ ਦਾ ਇੰਨਾ ਮਾੜਾ ਹਾਲ ਆ ਕਿ ਇਹਨਾਂ ਨੂੰ ਕੋਈ ਇੰਟਰਸਟ ਨਹੀਂ ਇਸ ਚੀਜ਼ ਦੇ ਵਿੱਚ ਜਿਸ ਕਾਰਨ ਅੱਜ ਜਿਹੜਾ ਸਾਡਾ ਇਹ ਬੋਰਡ ਬਣਿਆ ਚੇਅਰਮੈਨ ਵਾਈਸ ਚੇਅਰਮੈਨ ਔਰ ਸਮੁੱਚਾ ਬੋਰਡ ਜਿਹੜਾ ਉਹ ਪ੍ਰੋਪਰ ਬਣਿਆ ਸਰਕਾਰ ਦੇ ਰਗਾਂ 'ਚ ਗੂਠ ਦਿੱਤਾ ਜਾਊਗਾ ਇਹ ਸਾਨੂੰ ਇਸ ਮਿਲ ਵਾਸਤੇ ਜਿਹੜੇ ਫੰਡਸ ਨੇ ਉਹ ਪ੍ਰੋਵਾਈਡ ਕੀਤੇ ਜਾਣ ਕਿਉਂਕਿ ਸੈਂਕਸ਼ਨ ਹੋਇਆ ਕਿੰਨਾ ਕੰਮ ਤੇ ਹੋ ਚੁੱਕਿਆ ਔਰ ਤਾਂ ਜੋ ਸਾਡੇ ਜਿਹੜੇ ਜ਼ਿੰਮੇਵਾਰ ਭਰਾ ਇੱਥੇ ਖੱਜਲ ਹੋ ਰਿਹਾ ਉਹ ਨਾ ਹੋਣ ਟਰਾਲੀ ਲੈ ਕੇ ਆਉਣ ਸਿੱਧੀ ਟਰਾਲੀ ਜਿਹੜੀ ਐ ਇੱਥੇ ਲੱਤੇ ਔਰ ਉਹ ਆਪਦੇ ਘਰ ਜਾਣ ਇਸ ਕਰਕੇ ਅੱਜ ਮੈਂ ਇੱਕ ਵਾਰ ਫੇਰ ਸਾਰੇ ਡਾਇਰੈਕਟਰਾਂ ਨੂੰ ਵਧਾਈ ਦਿੰਦਾ ਜਿਹੜੀ ਗੱਲ ਤੁਸੀਂ ਇਸ ਸਟਾਰਟਿੰਗ 'ਚ ਕਹੀ ਸੀ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੋਵੇ ਤੇ ਚੇਅਰਮੈਨ ਤੇ ਵਾਈਸ ਚੇਅਰਮੈਨ ਕਾਂਗਰਸ ਦਾ ਹੋਵੇ ਇਹ ਤੇ ਫਿਰ ਵੇਖੋ ਜਮੀਨ ਨਾਲ ਜਿਹੜਾ ਜੁੜ ਕੇ ਰਹੂਗਾ ਉਹ ਹਮੇਸ਼ਾ ਹੀ ਤਰਦਾ ਆ ਤੇ ਜਿਹੜੀ ਹਵਾ ਦੇ ਬੁੱਲੇ 'ਚੋਂ ਕਈ ਵਾਰੀ ਉਹ ਕਿਤੇ ਦਰਖਤ ਤੋਂ ਕਿਤੇ ਬੂਰ ਡਿੱਗ ਜੇ ਨਾ ਥੱਲੇ ਤੇ ਉੱਥੇ ਵੀ ਅੰਬ ਦਾ ਬੁੱਟਾ ਨਿਕਾ ਜਾ ਹੁੱਕ ਜਾਂਦਾ ਪਰ ਉਹਦੀ ਮਿਆਦ ਬੜੀ ਘੱਟ ਹੁੰਦੀ ਆ ਪੈਰਾਂ ਪੂਰਾ ਥੱਲੇ ਆ ਕੇ ਉਹ ਡਿੱਗ ਜਾਂਦਾ ਤੋ ਇਸ ਕਰਕੇ ਇਹ ਹਵਾ ਦੇ ਬੁੱਲੇ ਚ ਪਾਰਟੀ ਆਈ ਸੀ ਲੋਕਾਂ ਦੇ ਪੈਰਾਂ ਥੱਲੇ ਰੁਲਣਾ ਇਹਨਾਂ ਨੇ ਜੋ ਇਹਨਾਂ ਨੇ ਕਿਸਾਨੀ ਨਾ ਕੀਤਾ ਔਰ ਜੋ ਇਹਨਾਂ ਨੇ ਵਪਾਰੀਆਂ ਨਾਲ ਕੀਤਾ ਵਪਾਰੀਆਂ ਤੇ ਕਿਸਾਨਾਂ ਜੇ ਪਾੜ ਪਾਉਣਾ ਚਾਹੁੰਦੇ ਆ ਕਿ ਇਹ ਦੋਹਾਂ ਪਾੜ ਪਾਈ ਹੋਵੇ ਕਿਸਾਨਾਂ ਕਰਕੇ ਵਪਾਰ ਖਤਮ ਹੋਇਆ ਔਰ ਕਿਸਾਨਾਂ ਕਰਕੇ ਹੀ ਸਾਰਾ ਕੰਮ ਹੋਇਆ ਦੂਜੀ ਗੱਲ ਇਹ ਕਹਿੰਦੇ ਕਿ ਕਿਸਾਨ ਜਿਹੜੇ ਆ ਉਹਨਾਂ ਕਰਕੇ ਨੌਕਰੀਆਂ ਰੁਪੀਆਂ ਪਈਆਂ ਉਹਨਾਂ ਕਰਕੇ ਕਾਰੋਬਾਰ ਰੁਕੇ ਪਏ ਆ ਵੇਖੋ ਕਿਸਾਨਾਂ ਦਾ ਇਧਰੋਂ ਜਿਹੜਾ ਮੋਰਚਾ ਚੁੱਕਿਆ ਗਿਆ ਦੋ ਨੌਕਰੀਆਂ ਪੰਜਾਬ ਤੋਂ ਉਹਨਾਂ ਨੇ ਦੇਤੀਆਂ ਇਹਨ ਡਾਇਰੈਕਟ ਵੇ ਦੇ ਨਾਲ ਜਿਹੜਾ ਉਹ ਲਾਏ ਆ ਚਾਰ ਤੇ ਦੂਜੇ ਜਿਹੜੇ ਉਹਨਾਂ ਦਾ ਐਕਸਪੀਰੀਅੰਸ ਵੀ ਬੜਾ ਸਾਰੀਆਂ ਯਾਤਰਾ ਸੋਹਣੀਆਂ ਨੇ ਸਾਡੇ ਪੰਜਾਬ ਨੂੰ ਫਾਇਦਾ ਹੋਏਗਾ ਸਾਡੇ ਇਹਨਾਂ ਦੇ ਲੀਡਰਾਂ ਨੂੰ ਐਮਐਲਏ ਕੋ ਟਰੈਕਟਰ ਚੋਰੀਏ ਮਿਲਲੇ ਗਰਦਾਸਪੁਰ ਦੇ ਟਰੈਕਟਰ ਨੇ ਮੈਨੂੰ ਇੰਨਾ ਪਤਾ ਲੱਗਾ ਕੋ ਟਰੈਕਟਰ ਟਰਾਲੀਆਂ ਆ ਗਰਦਾਸਪੁਰ ਦੀਆਂ ਪਰ ਮੈਂ ਯਾਰ ਵੇਖੋ ਇੰਦਾ ਵੀ ਕੈਰੇਕਟਰ ਹੁਣ ਮੈਂ ਲੋ ਨਹੀਂ ਕਰਨਾ ਵੀ ਆਪ ਦੇ ਕੇ ਕੁਲੀਗ ਬਾਰੇ ਕੁਝ ਬੋਲਾਂ ਪਰ ਬਦਕਿਸਮਤੀ ਦੀ ਗੱਲ ਆਪਾਂ ਇਹਨਾਂ ਲੋਕਾਂ ਤੋਂ ਮਤਲਬ ਇਸ ਆਪ ਆਲਿਆਂ ਤੋਂ ਕੀ ਆਸ ਕੀ ਕਰਦੇ ਆ ਸੋ ਇੱਥੇ ਕਈਆਂ ਨੇ ਬ ਹੁਣ ਜਦੋਂ ਆ ਚੇਅਰਮੈਨ ਵਾਈਸ ਚੇਅਰਮੈਨ ਸਾਰਾ ਬੋਰਡ ਬਹਿ ਗਿਆ ਉਹ ਬਿਸਤਰਾ ਰਾਤ ਦਾ ਚੋਕੇ ਲੈ ਗਿਆ ਜਿਹਨੂੰ ਕਿਹਾ ਉਹਨੂੰ ਪਤਾ ਲੱਗ ਗਿਆ ਤੋ ਇਸ ਕਰਕੇ ਦੁਕਾਨਾਂ ਵੀ ਬੰਦ ਹੋਣੀਆਂ ਸ਼ੁਰੂ ਹੋ ਗਈਆਂ ਆਉਣ ਵਾਲੇ ਸਮਾਂ ਚ ਸਾਰੀਆਂ ਦੁਕਾਨਾਂ ਇੱਥੋਂ ਬੰਦ ਹੋਣਗੀਆਂ ਔਰ ਇਹ ਮਿਲ ਦਾ ਠੋਕ ਕੇ ਅਸੀਂ ਜਿਹੜਾ ਮੈਂ ਵਿਧਾਨ ਸਭਾ ਚ ਮੈਡਮ ਤੇ ਅਸੀਂ ਰਲ ਕੇ ਉੱਥੇ ਠੋਕ ਕੇ ਬਾਜਵਾ ਸਾਹਿਬ ਜਿਹੜੇ ਸਾਡੇ ਫੰਡਸ ਚਾਹੀਦੇ ਨੇ ਉਹਦੀ ਗੱਲ ਕਰਾਂਗੇ ਔਰ ਇੱਥੇ ਬੋਰਡ ਜਿਹੜਾ ਆਪ ਤੇ ਲਿਖਤੀ ਜਿਹੜਾ ਕਾਰਵਾਈ ਕਰੇਗਾ ਤੇ ਇਹ ਮਿਲ ਜਿਹੜੀ ਆ ਕਿਸਾਨਾਂ ਨੂੰ ਜੋ ਰੰਧਾਵਾ ਸਾਹਿਬ ਦੀ ਸੋਚ ਸੀ ਉਹਦੇ ਮੁਤਾਬਕ ਅਸੀਂ ਆਉਣ ਵਾਲੇ ਦਿਨ